ਪਹਿਲਾਂ ਰੇਹੜੀ ਲਾਉਂਦੇ ਸੀ, ਉਦੋਂ ਦੇ ਅਸੀਂ ਇਹਦੇ ਨਾਲ gol gappe ਖਾ ਰਹੇ ਹਾਂ, ਅੱਜ ਤੱਕ ਖਾ ਰਹੇ ਹਾਂ।
ਅੱਛਾ ਜੀ। ਹੂੰ।
ਇੱਦਾਂ ਦੇ ਐਡੇ ਵੱਡੇ gol gappe, ਸਾਰਾ ਲੁਧਿਆਣਾ ਕੀ ਸਾਰਾ ਮੈਂ ਖਿਆਲ ਹਿੰਦੁਸਤਾਨ ਘੁੰਮ ਲਓ, ਤੁਹਾਨੂੰ ਐਡੇ ਵੱਡੇ gol gappe ਕਿਤੇ ਨਜ਼ਰ ਨਹੀਂ ਆਉਣਗੇ।
ਅੱਛਾ ਜੀ। ਹੂੰ। ਅੱਛਾ ਜੀ।
ਸਵਾਦ ਪਹਿਲੇ ਦਾ ਅਲੱਗ ਹੈ, ਦੂਜੇ ਦਾ ਅਲੱਗ ਹੈ, ਤੀਜੇ ਦਾ ਅਲੱਗ ਹੈ, ਚੌਥਾ ਖਾਓਗੇ ਤੁਸੀਂ ਕਹੋਗੇ ਭਾਜੀ ਹੋਰ ਖਾਣੇ ਆ।
ਹੂੰ। ਅੱਜ ਤੁਹਾਨੂੰ ਇੱਕ ਐਸੀ ਦੁਕਾਨ ਤੇ ਲੈ ਕੇ ਆਏ ਜਿਹੜੀ ਕਿ ਪੰਜਾਹ ਸਾਲ ਤੋਂ ਚੱਲ ਰਹੀ ਹੈ ਤੇ ਐਸੇ ਵਧੀਆ ਤਰ੍ਹਾਂ ਦੇ ਵੱਡੇ gol gappe ਬਣਾ ਕੇ ਖਵਾ ਰਹੇ ਨੇ ਅੰਕਲ। ਆਓ ਆਪਾਂ ਅੰਦਰ ਚੱਲਦੇ ਹਾਂ, ਅੰਕਲ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਇੰਨਾ ਵੱਡਾ ਜੰਬੋ ਸਾਈਜ਼ ਗੋਲ ਗੱਪਾ ਬਣਾਉਣ ਦਾ ਆਈਡੀਆ ਕਿੱਥੋਂ ਆਇਆ ਤੇ ਹਾਲੇ ਤੱਕ ਬਰਕਰਾਰ ਰਹਿਣ ਦਾ ਰਾਜ ਕੀ ਆ। ਆਓ ਆਪਾਂ ਚੱਲਦੇ ਹਾਂ। ਤਾਂ ਆਓ ਹੁਣ ਆਪਾਂ ਅੰਕਲ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ, ਤੇ ਬਹੁਤ ਬਹੁਤ ਸ਼ੁਕਰ ਸੀ ਸਾਨੂੰ ਟਾਈਮ ਦਿੱਤਾ ਆਪਣੇ ਬਿਜ਼ੀ ਟਾਈਮ ਦੇ ਵਿੱਚੋਂ।
ਸਤਿ ਸ਼੍ਰੀ ਅਕਾਲ ਜੀ, thank you.
ਤੇ ਅੰਕਲ ਆਪਾਂ ਗੱਲ ਕਰ ਲਈਏ ਗੋਲ ਗੱਪਿਆਂ ਦੀ, ਜਿਹਦੇ ਕਰਕੇ ਆਪਾਂ ਮਸ਼ਹੂਰ ਹੈਗੇ ਹਾਂ ਹਨਾ।
ਹੂੰ
ਸਾਨੂੰ ਇਹ ਦੱਸੋ ਵੀ ਤੁਹਾਨੂੰ ਇੱਥੇ ਮਾਰਕੀਟ 'ਚ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਬਹੁਤ ਇੱਥੇ ਪੰਜਾਹ ਸਾਲ ਹੋ ਚੱਲੇ ਆ ਜੀ ਕੰਮ ਕਰਦੇ ਆ, ਪੰਜਾਹ ਸਾਲ ਜੀ।
ਹੂੰ। ਪੰਜਾਹ ਸਾਲ।
ਔਰ ਐਡੇ ਵੱਡੇ ਕੋਈ ਵੀ ਨਹੀਂ gol gappe ਬਣਾਉਂਦਾ, ਜਿੱਥੇ ਮਰਜ਼ੀ ਚਲੇ ਜਾਓ, ਜਿੱਥੋਂ ਮਿਲਣਗੇ ਤੁਹਾਨੂੰ ਛੋਟੇ ਛੋਟੇ gol gappe ਮਿਲਣੇ ਆ, ਛੋਟਾ ਮਿਲੇਗਾ।
ਹਾਂਜੀ, ਛੋਟਾ ਸਾਈਜ਼ ਮਿਲਦਾ। ਹੂੰ।
ਔਰ ਨਾ ਕੋਈ ਇੱਦਾਂ ਦਾ ਪਨੀਰ ਪਾਉਂਦਾ, ਅਸੀਂ ਸੁੱਕਾ ਬਣਾਈਦਾ, ਕਾਜੂ ਬਦਾਮ ਸੌਗੀ ਪਨੀਰ।
ਹੂੰ। ਅੰਕਲ ਤੁਸੀਂ ਗੱਲ ਕਰ ਰਹੇ ਸੀ ਦੁਕਾਨਾਂ ਦੀ ਵੀ ਜਦੋਂ ਤੁਸੀਂ ਸ਼ੁਰੂ ਕੀਤਾ ਇੱਥੇ ਕੋਈ ਦੁਕਾਨ ਤੱਕ ਨਹੀਂ ਸੀ ਹੁੰਦੀ, ਖਾਲੀ ਮੈਦਾਨ ਹੁੰਦੇ ਸੀ ਸਾਰੇ।
ਦੁਕਾਨ ਨਹੀਂ ਸੀ ਕੋਈ ਵੀ। ਹਾਂਜੀ, ਇਹ ਇਹ ਰੇਹੜੀ ਫੜੀ ਵਾਲੀ ਜਗ੍ਹਾ ਬਣਾਈ ਸੀ, ਉਸ ਤੋਂ ਬਾਅਦ ਅਲਾਟਮੈਂਟ ਹੋਈ, ਦੁਬਾਰਾ ਖਰੀਦੀ।
ਹੂੰ। ਤਾਂ ਵੀ ਖਰੀਦੀ। ਤੇ ਜੇ ਵੱਡੇ gol gappe ਦੀ ਆਪਾਂ ਗੱਲ ਕਰੀਏ ਹਨਾ, ਤੇ ਤੁਹਾਨੂੰ ਇਹ ਸਾਈਜ਼ ਦਾ ਆਈਡੀਆ ਕਿੱਥੋਂ ਆਇਆ ਵੀ ਕਿ ਮੈਂ ਐਡੇ ਵੱਡੇ gol gappe ਬਣਾਵਾਂ? ਤੇ ਅੱਛਾ ਜੀ।
ਅਸੀਂ ਆਪ ਹੀ ਬਣਾਈਦੇ ਸੀ ਜੀ, ਕਿਸੇ ਕੋਲੋਂ ਸਿੱਖਿਆ ਨਹੀਂ, ਕਿਸੇ ਕੋਲ ਕੁਛ ਨਹੀਂ ਹੋਇਆ, ਪਰਮਾਤਮਾ ਦੀ ਦਇਆ ਨਾਲ ਮਿਹਰ ਹੋਈ ਉੱਪਰ।
ਹੂੰ। ਇੱਕ ਵਾਰ ਦਿਖਾਇਓ ਮਾੜਾ ਜਿਹਾ ਕੱਢ ਕੇ ਵੀ gol gappe ਦਾ ਸਾਈਜ਼ ਅਸਲ 'ਚ ਹੈ ਕਿੰਨਾ।
ਸਾਡੇ ਕੋਲ ਆਹ ਜੀ ਵੱਡੇ ਤੋਂ ਵੱਡੇ ਆ ਜੀ,
ਓਏ ਹੋਏ ਅੰਕਲ, gol gappe ਕਿ ਛੋਟੀਆਂ ਸਾਈਜ਼ ਦੀਆਂ ਪੂੜੀਆਂ ਨੇ ਜੀ ਇਹ, ਜਿਹੜੀਆਂ ਮਹਾਰਾਸ਼ਟਰਾ 'ਚ ਮਿਲਦੀਆਂ ਨੇ ਪੂੜੀਆਂ।
ਆਹ ਲਓ ਜੀ। ਇਹ ਨਹੀਂ ਕਿ ਜਿਹੜਾ ਮਰਜ਼ੀ ਦੇਖ ਲਓ, ਚੈੱਕ ਕਰ ਲਓ, ਸਾਰੇ ਵੱਡੇ।
ਹੂੰ। ਤੁਸੀਂ ਦੇਖੋ ਇੱਕ ਵਾਰੀ gol gappe, ਕਿਆ ਜ਼ਬਰਦਸਤ ਵੱਡੇ ਸਾਈਜ਼ ਦੇ gol gappe ਨੇ। ਤੇ ਸਰ ਜਦੋਂ ਵੱਡੇ ਹੋਣ ਨਾ, ਇਹਨਾਂ ਦਾ ਕ੍ਰਿਸਪੀਪਨ ਤਾਂ ਨਹੀਂ ਖਤਮ ਹੋ ਜਾਂਦਾ?
ਹਾਂਜੀ, ਨਾ ਨਾ,
ਨਹੀਂ ਜੀ। ਤੇ ਹੂੰ।
ਬਿਲਕੁਲ ਖਸਤਾ ਰਹਿਣਗੇ, ਜਿੱਦਾਂ ਮਰਜ਼ੀ
ਕਿਆ ਬਾਤ ਨਹੀਂ ਕਿ ਸਾਈਜ਼ ਵੱਡਾ ਭਾਵੇਂ ਆ ਪਰ ਕ੍ਰਿਸਪੀਨੈਸ ਉਹੀ ਹੈ।
ਚਾਹੇ ਵੱਡਾ। ਹਾਂ ਜੀ ਹਾਂ, ਪਿਓਰ ਚੀਜ਼ ਹੈ, ਵਿੱਚ ਕੋਈ ਮਿਲਾਵਟ ਨਹੀਂ ਕਿਸੇ ਚੀਜ਼ ਦੀ, ਕੁਛ ਨਹੀਂ ਹੈਗਾ ਜੀ।
ਤੇ ਤੁਹਾਡੀ ਨਾ ਮੈਂ ਹੂੰ ਹੂੰ ਅੰਕਲ ਮੈਂ ਤੁਹਾਡੇ ਮੀਨਸ ਬਾਹਰ ਸੁਣ ਰਿਹਾ ਸੀ ਲੋਕਾਂ ਤੋਂ ਵੀ ਤੁਹਾਡੇ ਮਸਾਲੇ 'ਚ ਬੜਾ ਜਾਦੂ ਹੈਗਾ ਜਿਹੜਾ।
ਇਹ ਮਸਾਲੇ ਅਸੀਂ ਆਪ ਬਣਾਈ ਦੇ ਆ ਜੀ, ਇਹ ਮਸਾਲੇ ਆਪ ਬਣਾਈ ਦੇ ਆ, ਘਰ ਪੀਸਦੇ ਆ।
ਹੂੰ ਹੂੰ। ਕਹਿੰਦੇ ਵੀ ਜਿਹੜਾ ਲਾਸਟ ਤੇ ਗੋਲ ਗੱਪਾ ਆਉਂਦਾ ਨਾ, ਕਹਿੰਦੇ ਉਹ ਜਾਦੂ ਕਰਦਾ।
ਹਾਂ ਜੀ ਹਾਂ, ਉਹ ਤੇ ਫਿਰ ਵਹੀ ਗਾਹਕ ਨੂੰ ਸਵਾਦ ਤੇ ਦਿਖਾਉਣਾ ਹੀ ਆ ਚੀਜ਼ ਦਾ, ਪਤਾ ਲੱਗੇ ਚੀਜ਼ ਖਾਧੀ ਹੈ।
ਹੂੰ ਹੂੰ। ਤੇ ਅੰਕਲ ਆਪਣੇ ਕੋਲ ਹੋਰ ਕਿਹੜੇ ਕਿਸ ਤਰ੍ਹਾਂ ਦੇ gol gappe ਹੁੰਦੇ ਨੇ?
ਹੁਣ ਆਪਣਾ ਕੋਲ ਜਾਂ ਇੱਕ ਸੁੱਕਾ ਹੀ ਹੁੰਦਾ ਜੀ ਜਾਂ ਪਾਣੀ ਵਾਲੇ।
ਹਾਂਜੀ। ਪਾਣੀ ਕਿਹੜੇ ਕਿਹੜੇ ਤਰ੍ਹਾਂ ਦਾ ਹੁੰਦਾ ਆਪਣੇ ਕੋਲ?
ਪਾਣੀ ਆਪਣੇ ਕੋਲ ਇੱਕੋ ਤਰ੍ਹਾਂ ਦਾ ਹੀ, ਇਮਲੀ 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 ਦਾ ਪਾਣੀ, ਪਿਓਰ ਇਮਲੀ ਦਾ ਪਾਣੀ ਹੈ।
ਉਹ ਜਿਹੜਾ ਆਪਾਂ ਕਿਆ ਬਾਤ, ਇਮਲੀ ਦਾ ਪਾਣੀ ਪਿਓਰ ਹੈ ਨਾ ਜੀ।
ਹਾਂ ਜੀ, ਕੋਈ ਇੱਦਾਂ ਦੀ ਚੀਜ਼ ਨਹੀਂ ਜਿਹੜਾ ਯਾਨੀ ਕਿ ਨੁਕਸਾਨ ਕਰੇ ਕਿਸੇ ਨੂੰ।
ਤੇ ਸਾਨੂੰ ਦੱਸ ਹੂੰ ਤੇ ਅੰਕਲ ਸਾਨੂੰ ਇਹ ਦੱਸੋ ਵੀ ਜਿਹੜਾ ਸੁੱਕਾ ਗੋਲ ਗੱਪਾ ਬਣਦਾ, ਉਹ ਵੀ ਇਸੇ ਇਸੇ ਵੱਡੇ ਗੋਲ ਗੱਪੇ 'ਚ ਹੀ ਬਣਦਾ?
ਹਾਂਜੀ ਹਾਂ, ਇਹਦੇ ਵਿੱਚ ਹੀ ਦਈਦਾ ਜੀ।
ਹੂੰ
ਕੋਈ ਛੋਟੇ ਖਾਂਦੇ ਆ, ਕੋਈ ਵੱਡੇ ਖਾਂਦੇ ਆ।
ਤੇ ਅੰਕਲ ਫਿਰ ਤੁਹਾਨੂੰ ਯਾਨੀ ਕਿ ਇੰਨਾ ਟਾਈਮ ਹੋ ਗਿਆ ਮਾਰਕੀਟ 'ਚ ਬੈਠਿਆਂ ਨੂੰ, ਗੋਲ ਗੱਪੇ ਜਿਹੜਾ ਸੁੱਕਾ ਹੈ ਸੌਗੀ ਵਾਲਾ, ਸੌਗੀ ਵਾਲਾ ਵੀ ਮੇਰੇ ਖਿਆਲ ਨਾਲ ਕੋਈ ਨਹੀਂ ਬਣਾਉਂਦਾ ਹੋਣਾ ਗੋਲ ਗੱਪੇ।
ਨਾ ਹੀ ਬਣਾਉਂਦਾ ਜੀ, ਨਾ ਪਿਓਰ ਕੋਈ ਪ- ਪਨੀਰ ਵਰਤਦਾ ਜੀ।
ਪਨੀਰ ਕਿਹੜਾ ਹੈ?
ਵਧੀਆ ਪਨੀਰ ਹੈ ਜੀ।
ਡੈਰੀ ਵਾਲਾ?
ਹਾਂ ਜੀ ਹਾਂ, ਇਹ ਆਪਾਂ ਲਿਆਈਦਾ ਕਿਸ਼ਨ ਦੀ ਦੁਕਾਨ ਤੋਂ ਲਵਾਈਦਾ ਜੀ, ਕਿਸ਼ਨ ਸਵੀਟ।
ਅੱਛਾ ਜੀ। ਤੇ ਤੁਹਾਡੇ ਮਸਾਲੇ ਵੀ ਮੈਂ ਸੁਣਿਆ ਜਿਹੜੇ ਆਪਣਾ ਸੁੱਕਾ ਗੋਲ ਗੱਪਾ ਹੁੰਦਾ ਉਹਦਾ ਮਸਾਲਾ ਅਲੱਗ ਬਣਦਾ, ਨੋਰਮਲ ਆਲੂ ਵਾਲੇ ਆਲੂ ਨਹੀਂ ਹੁੰਦੇ ਉਹਦੇ ਅੰਦਰ, ਹੈ ਨਾ ਜੀ?
ਨਾ ਨਾ, ਇਹ ਜਿਹੜੇ ਮਸਾਲੇ ਆ ਨਾ, ਇਹ ਸਾਰੇ ਪਾਣੀ 'ਚ ਵੀ ਪਾਈਦੇ ਆ, ਗਾਹਕ ਨੂੰ ਵੱਖਰਾ ਵੱਖਰਾ ਸਵਾਦ ਵੀ ਦਿਖਾਈਦਾ, ਟੇਸਟ ਦਿਖਾਈਦਾ।
ਹਾਂਜੀ। ਸਾਨੂੰ ਇੱਕ ਵਾਰੀ ਅੰਕਲ ਉਹ ਸੁੱਕਾ ਗੋਲ ਗੱਪਾ ਵੱਡੇ ਵਾਲਾ ਬਣਾ ਕੇ ਦਿਖਾਓ, ਜਿਹਦੇ 'ਚ ਪਨੀਰ ਵਗੈਰਾ ਐਂ ਲੋਡਡ ਹੁੰਦਾ ਨਾ, ਜਿਹੜਾ ਤੁਹਾਡਾ ਮਸ਼ਹੂਰ ਕਹਿ ਲਓ ਵੀ ਦੂਰ ਦੂਰ ਤੱਕ ਚੱਲਦਾ।
ਲਓ ਜੀ,
ਅੰਕਲ ਇਹ ਦੱਸੋ ਵੀ ਤੁਹਾਡੇ ਕੋਲ ਕਸਟਮਰ ਕਿੱਥੋਂ ਕਿੱਥੋਂ ਦੀ ਖਾਣ ਆਉਂਦੇ ਨੇ?
ਸਾਡੇ ਕੋਲ ਪਰਮਾਤਮਾ ਦੀ ਦਇਆ ਨਾਲ ਬੜੀ ਦੂਰੋਂ ਦੂਰ ਤੱਕ ਆਉਂਦੇ ਆ ਜੀ।
ਹੈਂ ਹੈਂ ਯਾਨੀ ਕਿ ਆਪਣਾ ਵੀ ਪੂਰਾ ਦਬਦਬਾ ਹੈ ਸ਼ਹਿਰ ਦੇ ਵਿੱਚ ਵੀ ਗੋਲ ਗੱਪਿਆਂ ਦੇ ਨਾਂ ਤੋਂ।
ਹਾਂਜੀ, ਨਹੀਂ ਸ਼ਹਿਰ ਤੋਂ ਬਾਅਦ ਪਰਮਾਤਮਾ ਦੀ ਦਇਆ ਨਾਲ ਜੀ ਸਭ ਕੁਛ ਹੁੰਦਾ ਹੈ, ਬਿਨਾਂ ਟਾਈਮ ਤੋਂ ਕੁਛ ਨਹੀਂ ਹੁੰਦਾ ਜੀ।
ਬਿਲਕੁਲ ਜੀ। ਅੰਕਲ ਕਸਟਮਰ ਆਪਣੇ ਕੋਲ ਕਿੰਨੇ ਚਿਰ ਪੁਰਾਣੇ ਦੇ ਹੈਗੇ ਨੇ ਜੇ ਆਪਾਂ ਗੱਲ ਕਰ?
ਕਸਟਮਰ ਸਾਡੇ ਕੋਲ ਬਹੁਤ ਪੁਰਾਣੇ ਪੁਰਾਣੇ ਆ, ਇਹ ਦੇਖ ਲਓ, ਬਹੁਤ ਵੱਧ, ਇਹ ਕਹਿ ਨਹੀਂ ਸਕਦਾ ਜੀ, ਬਹੁਤ ਪੁਰਾਣੇ ਆ।
ਹੂੰ
ਜਾਣੀ ਜਦੋਂ ਵੀ ਅਗਲਾ ਗੇੜਾ ਲੱਗਦਾ ਨਾ, ਉਦੋਂ ਆਉਂਦੇ ਆ, ਕਈ ਸਪੈਸ਼ਲ ਆਉਂਦੇ ਆ ਖਾਣ।
ਹਾਂਜੀ। ਇਹ ਅੰਕਲ ਇਹ ਕੀ ਚੀਜ਼ ਹੈ ਵੀ ਤੁਹਾਨੂੰ ਦੱਸ ਦਿਓ ਇੱਕ ਵਾਰੀ।
ਇਹ ਮਸਾਲਾ ਜੀ, ਮਿਰਚ ਹੁੰਦੀ ਹੈ ਜੀ।
ਅੱਛਾ, ਇਹ ਸਪੈਸ਼ਲ ਯਾਨੀ ਕਿ ਜਿਹਦੇ ਕਰਕੇ ਕਰਾਰਾ ਹੁੰਦਾ ਨਾ ਇਹ।
ਹਾਂ ਜੀ ਹਾਂ
ਇਹ ਗੋਲ ਗੱਪਾ ਬਣਨ ਜਾ ਰਿਹਾ। ਅੱਛਾ, ਪਿਆਜ਼ ਇਹ 'ਚ ਅਲੱਗ ਪੈ ਜਾਂਦੇ ਨੇ, ਵਿੱਚ ਨਹੀਂ ਪਾ ਕੇ ਰੱਖੀ ਦੇ।
ਹਾਂ ਜੀ ਹਾਂ, ਪਿਆਜ਼ ਕੋਈ ਨਹੀਂ ਖਾਂਦਾ, ਕੋਈ ਖਾਂਦਾ।
ਹੂੰ ਅੱਛਾ, ਯਾਨੀ ਕਿ ਪਸੰਦ ਦੇ ਹਿਸਾਬ ਨਾਲ ਜਿਹਨੇ ਜਿਸ ਹਿਸਾਬ ਦੇ ਖਾਣੇ ਨੇ।
ਬਸ ਜੀ, ਹਾਂ ਜੀ ਹਾਂ,
ਤੇ ਜੇ ਕਿਸੇ ਨੇ ਕਰਾਰਾ ਕਰਾਉਣਾ ਹੋਵੇ, ਮਿੱਠਾ।
ਉਹ ਮਸਾਲਾ ਅਮ, ਅਲੱਗ, ਮਿੱਠਾ ਅਲੱਗ ਤੇ ਖੱਟਾ ਅਲੱਗ।
ਹੂੰ ਹੂੰ
ਲਓ ਜੀ, ਜਿੱਦਾਂ ਖਾਣਾ ਦੱਸ ਦਿਓ।
ਤੇ ਹੁਣ ਮਸਾਲਿਆਂ ਵਾਲਾ ਜਾਦੂ ਕਦੋਂ ਸ਼ੁਰੂ ਕਰੋਗੇ?
ਲਓ ਜੀ ਲਓ, ਹੁਣੇ
ਅੱਛਾ, ਹਰੇਕ ਗੋਲ ਵਿੱਚ ਗੋਲ ਗੱਪੇ 'ਚ ਅਲੱਗ-ਅਲੱਗ ਮਸਾਲਾ ਪਾਉਂਦੇ ਆ।
ਅਲੱਗ ਅਲੱਗ ਮਸਾਲਾ ਜੀ।
ਟੋਟਲ ਕਿੰਨੇ ਤਰ੍ਹਾਂ ਦੇ ਮਸਾਲੇ ਆਪਣੇ ਕੋਲ?
ਆਪਣੇ ਚਾਰ ਤਰ੍ਹਾਂ ਦੇ ਆ, ਵੀਹ ਦੇ ਚਾਰ ਦਈਦੇ ਆ, ਚਾਰ ਤਰ੍ਹਾਂ ਦੇ ਮਸਾਲੇ ਆ।
ਤਿੰਨ ਚਾਰ ਤਰ੍ਹਾਂ। ਹੂੰ ਕਿਆ ਬਾਤ ਹੈ ਜੀ। ਯਾਨੀ ਕਿ ਸਵਾਦ ਵੱਲੋਂ ਕਿਸੇ ਨੂੰ ਕਮੀ ਨਹੀਂ ਹੈ ਨਾ ਜੀ। ਦਿਲ ਖੁਸ਼ ਕਰਕੇ ਵੇਚਦੇ ਜਿਹੜਾ ਆਉਂਦਾ ਵੀ ਅੰਕਲ ਕੋਲ ਦੁਬਾਰਾ ਜ਼ਰੂਰ ਆਵੇ। ਇਹ ਹੁਣ ਦੂਜਾ ਮਸਾਲਾ ਆ ਗਿਆ ਜੀ।
ਹਾਂਜੀ,
ਇਹ ਖੱਟਾ, ਹਿੰਗ ਵਾਲਾ, ਨਮਕੀਨ ਉਸ ਹਿਸਾਬ ਦਾ ਕਿ ਹੋਰ ਚੀਜ਼ ਹੈ?
ਨਹੀਂ ਆਪਣੇ ਵੱਖਰੇ ਹਿੰਗ ਹੁੰਗ ਵਾਲਾ ਨਹੀਂ ਆਪਣੇ ਕੋਲ।
ਹੂੰ ਹੂੰ ਮੈਨੂੰ ਲੱਗਦਾ ਲੋਕੀ ਹਿੰਗ ਵਾਲਾ ਵੀ ਵੇਚ ਰਹੇ ਆ ਨਾ ਕਹਿ ਕਹਿ ਕੇ, ਹਿੰਗ ਵਾਲਾ ਹੋ ਗਿਆ, ਪੁਦੀਨੇ ਵਾਲਾ ਹੋ ਗਿਆ।
ਹਾਂ, ਉਹ ਨਹੀਂ,
ਇਹ ਹੋਰ ਚੀਜ਼ ਹੈ ਜੀ ਇਹ।
ਇਹ ਅਲੱਗ ਹੈ ਜੀ।
ਅੰਕਲ, ਜਿਵੇਂ ਕਿ ਮੈਂ ਦੇਖ ਸਕਦਾ ਵੀ ਸਫਾਈ ਦਾ ਧਿਆਨ ਪ੍ਰੋਪਰ ਰੱਖਿਆ ਜਾ ਰਿਹਾ, ਤੁਸੀਂ ਗਲਵਜ਼ ਪਾਏ ਹੋਏ ਨੇ, ਜਿਹੜਾ ਕਾਊਂਟਰ ਆ ਉਹ ਵੀ ਪ੍ਰੋਪਰ ਕਲੀਨ ਆ, ਵੀ ਲੋਕਾਂ ਵਾਂਗੂ ਨਹੀਂ ਹੈ ਨਾ
ਹਾਂਜੀ ਹਾਂ, ਹਾਂਜੀ ਹਾਂ ਆਹ ਲੋ, ਡਬਲ ਡਬਲ ਪਾਈ ਦੇ ਆ ਗਲਵਸ।
ਡਬਲ, ਯਾਨੀ ਕਿ ਹੈਲਥ ਨਾਲ ਕੋਈ ਕੰਪਰੋਮਾਈਜ਼ ਨਹੀਂ।
ਲਓ ਜੀ,
ਹੁਣ ਅੰਕਲ ਹੈਗਾ ਟਾਈਮ ਤੇ ਸਾਨੂੰ ਇੱਕ ਵਾਰੀ ਡਬਲ ਬਣਾ ਕੇ ਦਿਖਾਓ ਜੰਬੋ ਸਾਈਜ਼ ਦਾ, ਵੀ ਜਿਹਦਾ ਮੈਂ ਕਹਿ ਸਕਦਾ ਵੀ ਜਿਹੜੇ ਆਪਣੀ ਮੇਨ ਚੀਜ਼ ਹੈਗੀ ਆ।
ਲਓ ਜੀ, ਆਹ ਲਓ ਜੀ, ਲਓ ਜੀ।
ਇੱਕ ਵਾਰ gol gappe ਦਾ ਸਾਈਜ਼ ਦਿਖਾਇਓ ਕੈਮਰੇ 'ਚ ਅੰਕਲ। ਓਏ ਹੋਏ, ਕਿਆ ਬਾਤ! ਸਾਈਜ਼ ਦੇਖ ਕੇ ਆਪੇ ਹਿਸਾਬ ਲਾਓ ਵੀ ਕਿਆ ਜਬਰ। ਤੇ ਅੰਕਲ, ਨਾਲ ਨਾਲ ਆਪਾਂ ਗੱਲ ਕਰੀਏ ਵੀ ਇਹਦਾ ਪ੍ਰਾਈਸ ਕੀ ਰਹਿੰਦਾ?
ਇਹ ਅਸੀਂ ਵੀਹ ਰੁਪਏ ਦਾ ਇੱਕ ਦਿੰਦੇ ਹਾਂ।
ਹੂੰ
ਆਪਾਂ ਨੂੰ ਆਹ ਜਿਹੜਾ ਪਨੀਰ ਹੈ ਨਾ, ਇਹ ਦਸ ਰੁਪਏ ਦਾ ਸਮਝ ਲਓ ਪਨੀਰ ਹੀ ਪੈ ਜਾਂਦਾ।
ਹਾਂਜੀ, ਇੱਕ gol gappe ਦੇ ਅੰਦਰ, ਕਿਆ ਬਾਤ।
ਹਾਂ ਜੀ, ਅਤੇ ਤਾਂ ਵੀਹ ਦਾ ਦੇਈਦਾ।
ਹੂੰ ਨਾਲ ਸੌਗੀਆਂ ਵੀ ਆਉਂਦੀਆਂ, ਉਹ ਗੱਲ ਅਲੱਗ।
ਸੌ ਗਏ ਵਿੱਚ ਕਾਜੂ ਵੀ ਹੈਗੇ ਆ। ਆਹ ਲਓ ਜੀ।
ਤੇ ਇਹਦੇ ਚ ਕਾਜੂ ਵੀ ਹੈਗੇ ਮਸਾਲੇ 'ਚ।
ਹਾਂਜੀ ਹਾਂ।
ਤੇ ਅੰਕਲ, ਐਡਰੈਸ ਦੱਸ ਦਿਓ ਆਪਣੀ ਦੁਕਾਨ ਦਾ ਵੀ ਜੇ ਕਿਸੇ ਨੇ ਖਾਣਾ ਨੇ ਹੁਣ ਜੰਬੋ ਸਾਈਜ਼ ਦੇ gol gappe ਕਿੱਥੇ ਆ ਸਕਦਾ ਹੈ?
ਆਪਣਾ ਦਰੇਸੀ ਰੋਡ, ਮਹਾਵੀਰ ਮਾਰਕੀਟ ਹੈ ਜੀ, ਵਿਜੇ ਗੋਲ ਗੱਪੇ, ਜਿੱਥੋਂ ਮਰਜ਼ੀ ਪੁੱਛ ਲਓ।
ਹਾਂਜੀ, ਤੇ ਟਾਈਮਿੰਗ ਕੀ ਕੁਛ ਹੈ ਜੀ ਆਪਣੀ?
ਆਪਣਾ ਬਾਰਾਂ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਹੁੰਦਾ ਜੀ।
ਦਸ ਵਜੇ ਤੱਕ ਆਉਣਾ। ਠੀਕ ਹੈ ਜੀ, ਸ਼ੁਕਰੀਆ ਜੀ।
ਓਕੇ।
ਤਾਂ ਆਓ ਆਪਾਂ ਕਸਟਮਰ ਰਿਵਿਊ ਲੈਂਦੇ ਆ, ਨਾਲੇ ਪੁੱਛਦੇ ਆ ਵੀ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, thank you time ਦੇਣ ਵਾਸਤੇ। ਤੁਸੀਂ ਇਹ ਦੱਸੋ ਵੀ ਤੁਹਾਨੂੰ ਹੂੰ ਤੇ ਸਰ, ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
thank you sir, ਮੇਰਾ welcome, ਤੁਸੀਂ ਮੈਨੂੰ ਇੰਜੋਏ ਕੀਤਾ। ਸਰ, ਮੇਰੀ ਸੱਠ ਸਾਲ ਦੀ ਉਮਰ ਆ।
ਹੂੰ
ਇਹ ਮੇਰੇ ਵਿਜੇ ਕੁਮਾਰ ਭਾਜੀ ਨੇ,
ਹਾਂਜੀ ਹਾਂਜੀ, ਇੱਧਰ ਦੇਖ, ਕੈਮਰੇ 'ਚ ਦੇਖੋ ਜੀ।
ਤੇ ਪਹਿਲਾਂ ਰੇਹੜੀ ਲਾਉਂਦੇ ਸੀ, ਉਦੋਂ ਦੇ ਅਸੀਂ ਇਹਨਾਂ ਨਾਲ gol gappe ਖਾ ਰਹੇ ਹਾਂ, ਅੱਜ ਤੱਕ ਖਾ ਰਹੇ ਹਾਂ।
ਅੱਛਾ ਜੀ। ਹੂੰ
ਬਸ ਇਸ ਤੋਂ ਵੱਧ ਮੈਂ ਕੀ ਕਹਿ ਸਕਦਾ।
ਤੇ ਤੁਹਾਨੂੰ ਮੀਨਸ ਇੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ, ਟੇਸਟ 'ਚ ਕੋਈ ਫਰਕ ਆਇਆ?
ਆਂਦਾ ਨਹੀਂ, ਮੈਂ ਰਹਿੰਦੀ ਇੱਥੇ ਆ ਭਾਜੀ,
ਅੱਛਾ, ਮੀਨਸ ਦੁਕਾਨ ਤੇ ਆਉਂਦਿਆਂ ਨੂੰ ਮਤਲਬ।
ਉਹ ਰਹਿੰਦੇ ਹੀ ਆ ਭਾਜੀ ਸਾਡਾ ਭਰਾ। ਇਦਾਂ ਦੇ ਐਡੇ ਵੱਡੇ gol gappe, ਸਾਰਾ ਲੁਧਿਆਣਾ ਕੀ ਸਾਰਾ ਮੈਂ ਖਿਆਲ ਹਿੰਦੁਸਤਾਨ ਘੁੰਮ ਲਓ, ਤੁਹਾਨੂੰ ਐਡੇ ਵੱਡੇ gol gappe ਕਿਤੇ ਨਜ਼ਰ ਨਹੀਂ ਆਉਣਗੇ।
ਅੱਛਾ ਜੀ। ਹੂੰ ਅੱਛਾ ਜੀ। ਦੱਸੋ।
ਮੈਂ gol gappe ਦਾ ਇੰਨਾ ਸ਼ੌਕੀਨ ਹੈ, ਹਫ਼ਤੇ 'ਚ ਪੰਜ ਦਿਨ ਖਾਣਾ।
ਹੂੰ ਅੱਛਾ ਜੀ।
ਐਦਾਂ ਦੇ gol gappe ਐਡੇ ਵੱਡੇ ਸਾਰਾ ਹਿੰਦੁਸਤਾਨ ਮੈਂ ਕਹਿ ਨਹੀਂ ਸਕਦਾ, ਲੁਧਿਆਣਾ ਦਾ ਮੈਂ ਘੁੰਮਿਆ ਹੋਇਆ, ਮੈਂ ਚੈਲੰਜ ਕਰਦਾ ਲੁਧਿਆਣੇ 'ਚ ਕਿ ਹਿੰਦੁਸਤਾਨ 'ਚ ਕਿਤੇ ਮਿਲੂਗੇ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ। ਤੇ ਸਰ, ਸਵਾਦ ਦੀ ਗੱਲ ਕੀ ਕਰਾਂ ਜੇ ਆਪਾਂ ਮਸਾਲਿਆਂ ਦੀ ਗੱਲ ਕਰ ਲਈ ਤੇ ਸੇਮ ਸਵਾਦ ਉਹੀ ਚੱਲਦਾ ਆ ਰਿਹਾ।
ਸਵਾਦ ਪਹਿਲੇ ਦਾ ਅਲੱਗ ਹੈ, ਦੂਜੇ ਦਾ ਅਲੱਗ ਹੈ, ਤੀਜੇ ਦਾ ਅਲੱਗ ਹੈ, ਚੌਥਾ ਖਾਓਗੇ ਤੁਸੀਂ ਕਹੋਗੇ ਭਾਜੀ ਹੋਰ ਖਾਣੇ ਆ।
ਹੂੰ ਕਿਆ ਬਾਤ ਹੈ।
ਮਸਾਲੇ ਚੌਥੇ 'ਚ ਪਤਾ ਨਹੀਂ ਕੀ ਪਾਉਂਦੇ ਸਾਡੇ ਭਾਜੀ।
ਹੂੰ ਹੂੰ
ਅਸੀਂ ਇਹਨੂੰ ਚਾਰ ਖਾ ਲੈਂਦੇ ਆ, ਫਿਰ ਕਹਿੰਦੇ ਦੋ ਭਾਜੀ ਚੌਥੇ ਵਾਲੇ ਦੋ ਹੋਰ ਖਵਾ ਦਿਓ।
ਇਹ ਚੌਥੇ ਵਾਲੇ ਯਾਨੀ ਕਿ ਜਾਦੂ ਹੈ ਨਾ।
ਉਹ ਪਤਾ ਨਹੀਂ ਕੀ ਪਾਉਂਦੇ ਆ, ਇਹਨਾਂ ਦੀ ਇਹਨਾਂ ਨੂੰ ਪਤਾ।
ਹੂੰ
ਦੇਖੋ ਹਮ ਉਮਰ ਆ, ਅਸੀਂ ਵੀ ਇਹਨਾਂ ਨੂੰ ਕਦੀ ਪੁੱਛਿਆ ਨਹੀਂ,
ਹੂੰ ਹੂੰ
ਠੀਕ ਆ, ਇਹ ਕੀ ਪਾਉਂਦੇ ਆ, ਕੋਈ ਆਪਣਾ ਰਾਜ ਦਊਗਾ ਵੀ ਨਹੀਂ, ਚਾਹੇ ਬਚਪਨ ਤੋਂ ਆਪਾਂ ਨਾਲ ਚੱਲ ਰਹੇ ਆ।
ਹਾਂਜੀ, ਬਿਲਕੁਲ।
ਤੇ ਗੱਲ ਕਰ ਲਈ ਆਪਾਂ ਸੁੱਕੇ ਗੋਲ ਗੱਪੇ ਦੀ।
ਉਹ ਵਾਹ ਜੀ, ਜੋ ਇਹ ਸੋਗੀ ਪਾਉਂਦੇ ਆ ਵਿੱਚ, ਉਹਦੇ ਨਾਲ
ਹੂੰ ਹਾਂਜੀ, ਚਾਰ ਚੰਦ ਲੱਗ ਜਾਂਦੇ ਨਾ ਉਹਦੇ ਉੱਤੇ।
ਚਾਰ ਕੀ ਆ, ਮੈਂ ਕਿਹਾ ਪੂਰਾ ਚਾਂਦੀ ਲੱਗ ਜਾਂਦਾ,
ਕਿਆ ਬਾਤ ਹੈ ਜੀ, ਦਿਲ ਖੁਸ਼ ਹੋ ਜਾਂਦਾ। ਸੌਗੀਆਂ ਵਾਲਾ ਗੋਲ ਗੱਪਾ, ਭਰਵਾਂ ਗੋਲ ਗੱਪਾ, ਉਹ ਵੀ ਵੱਡੇ ਸਾਈਜ਼ ਦਾ।
ਉਹ ਵੀ ਵੱਡੇ ਸਾਈਜ਼ ਦਾ। ਐਡਾ ਲੁਧਿਆਣੇ 'ਚ ਮਿਲੂਗਾ ਨਹੀਂ ਕਿਤੇ, ਤੇ ਬੰਦਾ ਭੱਜਿਆ ਹੋਊਗਾ।
ਹੂੰ ਕਿਆ ਬਾਤ।
ਸੋਗੀ ਇੱਕ ਨਹੀਂ, ਦੋ ਨਹੀਂ, ਪੰਜ ਸੱਤ ਪੀਸ ਪਾਣੇ ਇਹਨਾਂ ਨੇ
ਹੂੰ ਹਾਂ ਹਾਂ, ਕੋਈ ਹੱਥ ਨਹੀਂ ਆ ਕੇ ਰੁਕਦਾ ਨਾ, ਜਿੰਨਾ ਵੀ ਜਿੰਨੀ ਆਣੀ।
ਨਾ। ਜੇ ਹੁਣ ਇੱਕ ਮਿਸਾਲ ਦੀ ਤੌਰ ਤੇ ਅੱਜ ਮੈਂ ਕਹਿ ਤਾ ਭਾਜੀ ਦੋ ਦਾਣੇ ਫਾਲਤੂ ਪਾ ਦਿਓ, ਇਹਨਾਂ ਨੇ ਪੰਜ ਤੇ ਦਸ ਪਾਤੇ।
ਹੂੰ
ਕਿਸੇ ਦਾ ਮੂਡ ਹੁੰਦਾ ਵੀ ਮਿੱਠਾ ਜ਼ਿਆਦਾ ਖਾਣਾ, ਕਿਸੇ ਟਾਈਮ ਨੋਰਮਲ ਖਾਣਾ।
ਬਿਲ ਬਿਲਕੁਲ ਜੀ। ਹੂੰ
ਇਹ ਮਤਲਬ ਕਸਟਮਰ ਨੂੰ ਇਹ ਨਹੀਂ ਕਹਿੰਦੇ ਤੂੰ ਕਿਉਂ ਕਹਿ ਤਾ। ਇਹ ਤੋਂ ਬਾਅਦ ਹੋਰ ਕੀ ਚਾਹੀਦਾ?
ਸਹੀ ਹੈ।
ਕੁਛ ਇਹਨਾਂ ਦਾ ਪਿਆਰ ਪਲੱਸ ਇਹਨਾਂ ਦਾ ਖਿਲਾਉਣ ਦਾ ਸਟਾਈਲ ਦੇਖਿਆ ਕਦੇ ਤੁਸੀਂ?
ਹੂੰ ਹਾਂਜੀ ਹਾਂਜੀ,
ਵੀਡੀਓ ਰਿਕਾਰਡ ਕਰੋ ਦਾ ਸਟਾਈਲ,
ਬਿਲਕੁਲ ਸਰ, ਸ਼ੁਕਰੀਆ ਜੀ।
ਉਹ ਨਜ਼ਾਰਾ ਹੀ ਆ।
ਕਿਆ ਬਾਤ।
ਹਿਲਦੇ ਆ,
ਹਾਂ ਹਾਂ, ਪ੍ਰੋਪਰ। ਹਾਂ,
ਆਹ ਸਟਾਈਲ ਹੈ ਇਹਨਾਂ ਦਾ ਸਾਡੇ ਭਰਾ ਦਾ।
ਤਾਂ ਹੁਣ ਆਪਣਾ ਜਿਹੜਾ ਗੋਲ ਗੱਪਾ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਵੀ ਪਨੀਰ ਦਾ ਪੀਸ ਕਿੰਨੇ ਜ਼ਬਰਦਸਤ ਤਰੀਕੇ ਨਾਲ, ਐ ਮੋਟਾ ਪੀਸ ਹੈ, ਕੋਈ ਕੰਜੂਸੀ ਨਹੀਂ ਗੀ। ਸੌਗੀਆਂ ਵਾਲਾ ਗੋਲ ਗੱਪਾ, ਜੰਬੋ ਸਾਈਜ਼ ਹੈ। ਸਾਈਜ਼ ਚੈੱਕ ਕਰੋ ਇੱਕ ਵਾਰੀ। ਤੇ ਹੁਣ ਆਓ ਆਪਾਂ ਇਹਨੂੰ ਟੇਸਟ ਕਰਦੇ ਹਾਂ, ਨਾਲੇ ਰਿਵਿਊ ਦੱਸਾਂਗੇ। ਇਹਦੀ ਮੈਂ ਹੁਣ ਕੀ ਤਾਰੀਫ ਕਰਾਂ ਵੀ ਇੰਨਾ ਜ਼ਬਰਦਸਤ ਗੋਲ ਗੱਪਾ ਇਹ, ਤੁਹਾਨੂੰ ਮੈਂ ਵੀਡੀਓ 'ਚ ਨਾ ਐਕਸਪਲੇਨ ਨਹੀਂ ਕਰ ਸਕਦਾ। ਤੁਹਾਨੂੰ ਮੈਂ ਇਹੀ ਕਹੂੰਗਾ ਵੀ ਇੱਥੇ ਆਓ, ਖਾਓ ਤੇ ਤੁਸੀਂ ਆਪ ਇਹਦਾ ਜ਼ਾਇਕਾ ਜਿਹੜਾ ਟੇਸਟ ਕਰੋ। ਚਲੋ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਆ, ਗਰੇਸੀ ਗਰਾਊਂਡ ਦੇ ਕੋਲ ਹੈਗਾ ਅੰਕਲ ਦੀ ਜਿਹੜੀ ਦੁਕਾਨ ਹੈ ਵਿਜੇ ਗੋਲ ਗੱਪੇ ਵਾਲੇ। ਤੁਸੀਂ ਵੀ ਆਓ ਇੱਥੇ ਤੇ ਇਦਾਂ ਦੇ ਹੋਰ ਅਮੇਜ਼ਿੰਗ ਫੂਡ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. Thank you.